ਹਾਂਜੀ ਮਿੱਤਰੋ, ਕੀ ਹਾਲ ਚਾਲ? ਠੀਕ ਠਾਕ? ਲਓ ਜੀ, ਆਪਾਂ ਲਾ ਦਿੱਤੀ ਸ਼ੈਡੀ ਫੋਰਡ ਤੇ। ਕਰੋ ਚੈੱਕ ਲੁੱਕ। ਹੁਣ ਚੱਲੇ ਆਂ ਆਪਾਂ ਇਹਦਾ ਡੈਕ ਲਵਾਉਣ। ਡੈਕ ਰੈਡੀ ਆ, ਕਿਉਂ ਸ਼ੈਡੀ ਆਪਾਂ ਲਾਉਣੀ, ਸ਼ੈਡੀ ਦਿੱਤੀ ਲਾ। ਹੋਰ ਦੋ ਤਿੰਨ ਕੰਮ ਕਰਨ ਵਾਲੇ ਆ, ਤੁਹਾਨੂੰ ਦਿਖਾਉਂਦੇ ਦੁਕਾਨ ਤੇ ਜਾ ਕੇ। ਕਰੋ ਚੈੱਕ। ਫੱਬਦਾ ਸ਼ੈਡੀ ਨਾਲ, ਉਂਜ ਲੰਡਾ ਲੰਡਾ ਜਿਹਾ ਜਾਪਦਾ ਸ਼ੈਡੀ ਦੇ ਬਿਨਾਂ, ਇੰਜ ਫੱਬਦਾ ਪੂਰਾ। ਲਓ ਜੀ ਮਿੱਤਰੋ, ਤੁਰ ਪਏ ਡੈਕ ਲਵਾਉਣ। ਚੱਲ ਝੱਟਿਆ, ਚੱਲ ਚੱਲ। ਲਓ ਜੀ ਮਿੱਤਰੋ, ਪੇਟੀ ਦਿੱਤੀ ਕੱਸ। ਹੁਣ ਸਪੀਕਰਾਂ ਦਾ ਕੱਪੜਾ ਰਹਿ ਕੇ ਲਾਉਣਾ। ਕਰੋ ਚੈੱਕ ਪੇਟੀ, ਫਿਟਿੰਗ ਬੜੀ ਵਧੀਆ ਜੀ। ਫਿਟਿੰਗ ਦੇ ਵੱਟ ਕੱਢ ਤੇ ਫੜ ਕੇ। ਫਿਟਿੰਗ ਬੜੀ ਵਧੀਆ ਆਈ ਓਦਾਂ। ਹਾਂ, ਧੰਨਵਾਦ ਤੁਹਾਡਾ ਭਰਾ। ਆਂਹਦਾ ਮੁੰਡਾ ਤਾਂ ਹੌਲੀ ਉਮਰ ਦਾ। ਕੱਪੜਾ ਲੱਗਣ ਡਿਆ ਕੱਪੜਾ। ਇਹ ਵੱਟ ਕੱਢੀ ਨਾ ਮੁੰਡਿਆ ਤੋਂ। ਉਹਦੇ ਆਂਹਦਾ ਫਿਰ ਹੌਲੀ ਉਮਰ ਦਾ ਮੁੰਡਾ। ਹੈਂ। ਪੇਟੀ ਬੜੀ ਫੱਬੀ ਓਦਾਂ ਗੁਰੂਆ। ਆਹ ਲੱਗਣ ਨਿੱਕੇ ਨਿੱਕੇ ਸਾਈਡ ਦਾ ਨਾ, ਇਹਨਾਂ ਨਾਲ ਹੋਰ ਫੱਬੂਗੀ। ਵੱਟ ਕੱਢਤੇ ਆ।
ਸਿੱਧਾ ਗਾਣਾ ਲਾ ਦੀਂ ਮਗਰ ਵਲੌਗ ਦੇ।
ਨਹੀਂ, ਗਾਣਾ ਥੋੜ੍ਹੀ ਲਾਈਦਾ।
ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਸਾਰੇ ਵਧੀਆ ਹੋਵੋਗੇ। ਆਪਣੇ ਲੱਗ ਗਿਆ ਫੋਰਡ ਦੇ ਡੈਕ, ਹੋ ਗਈਆਂ ਪੂਰੀਆਂ ਤਿਆਰੀਆਂ, ਬਸ ਹੋ ਜਾਣਾ ਰੈਡੀ ਥੋੜ੍ਹੇ ਟਾਈਮ ਤੱਕ। ਲੱਗਾ ਵੀਰ ਆਪਣਾ ਸੱਤੂ ਵੀਰ, ਇੱਧਰ ਸੱਤਾ ਵੀਰ, ਇੱਧਰ ਸੱਤੂ ਵੀਰ। ਦੱਸਿਓ ਵੀਰ ਸਾਰੇ ਕਮੈਂਟ ਕਰਕੇ ਕਿੱਦਾਂ ਲੱਗਾ ਡੈਕ। ਆਹ ਸਾਈਡਾਂ ਦੇ ਸਪੀਕਰ ਕੀਤੇ ਆ ਦੋਨੋਂ ਸਾਈਡਾਂ ਦੇ, ਮਗਰ ਵੀ ਕੁਝ ਕਰਾਂਗੇ ਵਧੀਆ ਆ। ਇੱਧਰ ਸਾਡੇ ਵੀਰ ਇਲੈਕਟ੍ਰੀਸ਼ਨ ਵਾਲੇ ਲੱਗੇ ਆ ਨਾਲ ਕੰਮ ਨੂੰ। ਗਗੋ ਤਾਂ ਐਂਡ ਹੋ ਜਾਣਾ ਪੂਰਾ ਨਾ, ਹੈਂ? ਸਿੰਪਲ ਦਾ ਸਿੰਪਲ। ਇਹ 18 18 ਦੀਆਂ ਬੇਸਾਂ ਕਿੱਥੇ ਇੱਧਰ ਟਿਕਣੀਆਂ ਨਾਲ, ਹੈਂ? 18 18 ਦੀਆਂ ਬੇਸਾਂ ਕਿੱਥੇ ਟਿਕਦੀਆਂ ਨੇ ਨਾ? ਕਿ ਨਹੀਂ ਟਿਕਣਗੀਆਂ ਨਾਲ? ਹੈਂ? ਹੈਂ? ਚੱਲਿਆਂ ਪਤਾ ਲੱਗ ਜਾਣਾ ਵਾ, ਵਿਖਾਵਾਂਗੇ ਆਵਾਜ਼। ਆਹ ਸਾਡਾ ਮਿਸਤਰੀ ਵੀਰ ਆ, ਐ ਸਕੀਮ ਲਾਈ ਵੀ ਇੱਧਰ ਵੀ ਇੱਕ ਇੱਕ ਸਪੀਕਰ, ਇੱਕ ਉੱਧਰ, ਇੱਕ ਉੱਧਰ ਲਾਉਣਾ। ਹਾਂਜੀ, ਪਰੂ ਬਣੂ ਗੱਲ ਕਿ ਨਹੀਂ? ਆ ਕਿਰ ਵਟਾਂ।
ਹਾਂ, ਕੁੜਿਆ ਪਤਾ ਨਹੀਂ ਕਿਹੜੇ ਬਲੱਛਣਾਂ ਦਾ ਮੂੰਹ ਵੇਖ ਕੇ ਆਇਆ, ਡੈਕ ਸੜ ਗਿਆ, ਹੁਣ ਫੇਰ ਕੁੜੀ ਆ ਮੌਕੇ ਤੇ ਮੌਕੇ ਪੈਸੇ ਲਾ ਕੇ ਲਿਆਂਦਾ। ਇੱਕ ਰੋੜ ਉਹ ਚਾਚਾ ਹੀ ਤੇ ਆਵਾਜ਼ ਸੁਣਾਉਣੀ, ਤੂੰ ਬੰਦ ਕਰਤਾ ਉਹ ਗੱਲ। ਉਹ ਚਾਚਾ, ਤੂੰ ਉੱਥੇ ਕੀ ਕਰਨਾ, ਭੰਗੜਾ ਪਾਉਣਾ ਇਹਦੇ ਨਾਲ, ਹੈਂ? ਹੱਥ ਹੁੱਥ ਲਾਉਣਾ, ਪਰਾਂ ਲਾ।
ਦੱਸ ਵਧੀਆ ਏ।
ਹਾਂ, ਦੱਸ ਕਿੱਦਾਂ ਹੁਣ?
ਓਕੇ ਆ। ਤੇ ਭੰਗੜਾ ਪਾ ਦਿਖਾ ਦੇ।
ਓਕੇ।
ਤੇ ਮੁੱਛ ਵੱਢ ਦੇ ਫਿਰ, ਮੁੱਛ ਵੱਢ ਦੇ ਦੇ।
ਥਾਪੀ। ਹਾਂ ਹਾਂ ਗੱਗੂ, ਓਕੇ ਰਿਪੋਰਟਾਂ। ਸੱਚਾ ਕਿੱਦਾਂ ਫਿਰ?
ਵਧੀਆ ਵਧੀਆ ਸਰਾ ਓਕੇ ਆ।
ਉਹ ਨਹੀਂ ਨਹੀਂ, ਛੇੜਖਾਨਾ ਨੇ ਉਹ ਰੋਜੀ ਰੋਟੀ ਉਹਦੀ ਵਿਚਾਰੇ ਦੀ।
ਆ ਹੀ ਐ ਕਰਦਾ ਈ।
ਭੈਣ ਤੁਹਾਡੇ ਤੋਂ ਟੇਪ ਨਹੀਂ ਹੈਗੀ ਜੀ। ਮਿੱਤਰੋ, ਕੀ ਹਾਲ ਚਾਲ ਆ? ਹੋਪ ਕਰਦਾ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਆਪਣੇ 21K ਦਾ ਕੇਕ ਕੱਟਣ ਜਾ ਰਹੇ ਹਾਂ। ਕਿੱਦਾਂ ਦਾ ਮਹਿਸੂਸ ਹੋ ਰਿਹਾ ਆ?
ਬੜਾ ਵਧੀਆ।
ਹਾਂਜੀ ਆ ਸੋਂਦੀ ਵੀਰ ਜੀ ਆਏ ਆ, ਸੱਤਾ ਵੀਰ ਵੀ ਆਇਆ ਸਾਡਾ। ਹਾਂਜੀ, ਸਬਸਕ੍ਰਾਈਬ ਚੈਨਲ ਨਹੀਂ। ਚਲੋ ਜੀ, ਕੱਟਿਆ
ਚਲ ਆ ਬਣਾਈ ਹੁਣ।
ਬੜਾ ਵਧੀਆ ਤੂੰ ਕੱਟ ਕੇ ਖਵਾ ਯਾਰ, ਤੂੰ ਖਵਾ ਕੱਟ ਕੇ ਲੈ
ਜਾ ਨਾ ਕੱਟ ਕੇ। ਹਾਂ,
ਚਲਾ ਵੀਡੀਓ ਬਣਾਈ ਆ, ਬੰਦ ਕਰੀ।
ਵਲੌਗ ਮੈਨੂੰ ਖਵਾ
ਆਇਆ ਪਹਿਲਾਂ ਵੀਡੀਓ ਬਣਾ ਲਈ ਉੱਥੋਂ। ਬੰਦ ਕਰਦੇ ਆਇਆ।
ਸਾਡੇ ਵੱਲੋਂ ਆ ਆ ਆ ਸੁੱਟਤਾ ਹੀ, ਖਾਦਾ ਨਹੀਂ, ਹੋਰ ਖਾਣਾ। ਫੋਨ ਤਾਂ ਨਹੀਂ ਗਰਮ ਲੱਗਦੀ ਹੈ? ਗੰਮ ਤੇ ਨਹੀਂ ਲੱਗਦੀ ਸ਼ੀਟ? ਲੈ ਵੀ ਮਿੱਤਰੋ, ਆਪਾਂ ਕੱਟਤਾ ਅੱਜ ਕੇਕ 21K ਦਾ ਤੇ ਵੀਰ ਆਏ ਹੋਏ ਆ ਹੁੰਦੀ ਨਾਲ ਨਾਲ ਸ਼ੂਟਿੰਗ ਵੀ ਚੱਲ ਰਹੀ। ਇੱਧਰ ਜਹਾਜ਼।
ਅਲੀ ਇਤਨਾ ਜੋੜ ਕੇ ਪਾ ਦੇ ਫਿਰ ਹੋਰ ਕੀ ਇਹਦਾ ਕਾ ਪਾਈ
ਇਹ ਕਰਕੇ।
ਆ ਜੋੜ ਕੇ ਨਾ, ਇੱਕ ਆ ਜੋੜ ਕੇ ਪਾ ਦੇ।
ਚਲੋ।
ਠੀਕ ਇਤਨਾ ਜ਼ਿਆਦਾ ਨਹੀਂ ਵੀਡੀਓ।